ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਜੋ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਕਿੱਦਾਂ ਕਰਨੀ ਆ ਉਹ ਸਿਖਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਨੇ ਜਿੰਨੀ ਬਾਂਹ ਦੀ ਲੈਂਥ ਲੈਣੀ ਹੈ, ਕੱਪੜਾ ਲੈ ਲਿਆ ਜੀ ਆਪਾਂ ਨੇ 7 ਇੰਚ, ਠੀਕ ਹੈ। 7 ਇੰਚ ਲੈਂਥ ਦੀ ਤਿਆਰ ਕਰਨੀ ਹੈ। ਉਸ ਤੋਂ ਬਾਅਦ ਆਪਾਂ ਨੇ 2.5 ਇੰਚ ਇਹਦੇ ਵਿੱਚ ਐਡ ਕਰਨਾ। ਇਹਦੇ ਵਿੱਚੋਂ 2 ਇੰਚ ਆਪਾਂ ਨੇ ਥੱਲੇ ਫੋਲਡ ਕਰ ਦੇਣਾ ਤੇ ਅੱਧਾ ਇੰਚ ਆਪਣਾ ਉੱਪਰ ਸਿਲਾਈ 'ਚ ਚੱਲ ਜਾਣਾ। ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹ ਦੇਖੋ, ਇਹ ਬੰਦ ਵਾਲੀ ਸਾਈਡ ਹੈ, ਓਪਨ ਵਾਲੀ ਸਾਈਡ 3 ਇੰਚ ਦੀ ਡਾਊਨ ਮਾਰਕਿੰਗ ਕਰਨੀ ਆ। 3 ਦੀ ਤੁਸੀਂ 3.5 ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਜਿੰਨਾ ਆਪਾਂ ਨੇ ਇਹਦਾ ਖੁੱਲ੍ਹੀ ਕਿੰਨੀ ਆਪਣੀ ਬਾਂਹ ਰੱਖਣੀ ਹੈ, ਜਿਵੇਂ 4.5 ਆਪਾਂ ਰੱਖੀ ਆ, 1.5 ਇੰਚ ਇਹਦੇ ਵਿੱਚ ਐਕਸਟਰਾ ਤੁਸੀਂ ਮਾਰਜਨ ਲੈ ਲੈਣਾ। ਇੱਥੋਂ ਜਿੰਨਾ ਵੀ ਤੁਹਾਡਾ ਮੋਢਾ ਤਿਆਰ ਹੋਵੇ, ਸਪੋਜ਼ ਕਰੋ ਜਿਸ ਤਰ੍ਹਾਂ ਤੁਹਾਡਾ 6, 6.5 ਇੰਚ ਤਿਆਰ ਹੈ ਤੇ 1.5 ਇੰਚ ਆਪਾਂ ਨੇ ਮਾਰਜਨ ਇੱਥੋਂ ਵੀ ਲੈ ਲੈਣਾ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਣੇ ਇਹ ਕਾਰਨਰ ਤੇ ਇੰਚੀ ਟੇਪ ਰੱਖ ਕੇ ਇੱਦਾਂ ਆਪਾਂ ਨੇ ਇੱਕ ਲਾਈਨ ਡਰਾ ਕਰਨੀ ਹੈ। ਲਾਈਨ ਡਰਾ ਕਰਨ ਤੋਂ ਬਾਅਦ ਕੀ ਕਰਨਾ ਇਹਦਾ, ਫਿਰ ਆਪਾਂ ਨੇ ਜਿੰਨੇ ਆਪਾਂ ਤੁਸੀਂ ਮੋਢਾ ਲਿਆ, ਹੁਣ ਦੇਖੋ ਇਹਦਾ 8.5 ਹੈ, 8.5 ਤੇ ਇਹਦਾ 4.25 ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਇਹਦੀ ਅੱਧਾ ਇੰਚ ਥੱਲੇ, ਅੱਧਾ ਇੰਚ ਥੱਲੇ ਡਾਊਨ ਮਾਰਕਿੰਗ ਕਰਨੀ ਹੈ। ਇੱਧਰੋਂ ਨੀਚੇ ਆ ਦੇਖੋ, ਇੱਥੋਂ ਸਿੱਧਾ ਤੇ ਇੱਥੋਂ ਇਹਦੇ ਨਾਲ ਇੱਧਰ। ਫਿਰ ਉਸ ਤੋਂ ਬਾਅਦ ਆ ਜੋ ਆਪਾਂ ਨੇ ਲਾਈਨ ਡਰਾ ਕੀਤੀ ਹੈ, ਇਹਦੇ ਨਾਲ ਫਿਰ ਆਪਾਂ ਨੇ ਇਹ ਚੀਜ਼ ਉੱਪਰ ਲੈ ਕੇ ਜਾਣੀ ਹੈ ਗੁਲਾਈ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਾੜ ਤੋਂ ਨੀਚੇ ਨਹੀਂ ਉਤਰਦੇ, ਆ ਦੇਖੋ ਇੱਦਾਂ ਦੀ ਸ਼ੇਪ ਹੋ ਜਾਂਦੀ ਹੈ। ਆ ਦੇਖੋ ਸ਼ੇਪ ਆ ਚੀਜ਼ ਡਾਊਨ ਉੱਪਰੋਂ ਥੱਲੇ ਇੱਦਾਂ ਪਾ ਜਾਣੀ ਹੈ ਸਿੱਧੀ ਨੂੰ। ਇੱਥੋਂ ਅੱਧਾ ਅੱਧਾ ਇੰਚ ਡਾਊਨ ਥੱਲੇ, ਇੱਥੋਂ ਫੇਰ ਉੱਪਰ ਉੱਪਰ ਜਾਣਾ, ਲਾਈਨ ਡਰਾ ਕਰ ਲੈਣੀ ਆ, ਠੀਕ ਹੈ। ਦੇਖੋ 1.5 ਇੰਚ ਦਾ ਮਾਰਜਨ ਛੱਡ ਕੇ ਦੇਖੋ ਲਾਈਨ ਆਪਣੀ ਇੱਥੇ ਸੀ, ਠੀਕ ਹੈ। ਇੱਥੋਂ ਆਪਾਂ ਨੇ ਥੱਲੇ ਅੱਧਾ ਇੰਚ ਡਾਊਨ ਜਾਣਾ, ਫੇਰ ਅੱਧਾ ਇੰਚ ਉੱਪਰ ਚੱਲ ਜਾਣਾ। ਆ ਲਓ ਜੀ, ਠੀਕ ਹੈ ਜੀ। ਬੜੀ ਸੋਹਣੀ ਕਟਿੰਗ ਹੋ ਗਈ ਹੈ ਤੇ ਬੜੇ ਸੌਖੇ ਤਰੀਕੇ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ। ਇਹਨੂੰ ਸਿੱਧੀ ਲਾਈਨ ਡਰਾ ਨਹੀਂ ਕਰਨੀ। ਸਿੱਧੀ ਲਾਈਨ ਡਰਾ ਕਰਕੇ ਅੱਧਾ ਇੰਚ ਆਪਾਂ ਨੇ ਥੱਲੋਂ ਡਾਊਨ ਕਰਨਾ, ਹਾਫ ਕਰਕੇ ਅੱਧਾ ਇੰਚ ਥੱਲੇ ਡਾਊਨ ਤੇ ਅੱਧਾ ਇੰਚ ਉੱਪਰ 'ਚ ਲਾਈਨ ਡਰਾ ਕਰਨੀ ਹੈ। ਫਿਰ ਬੜੀ ਸੋਹਣੀ ਆਪਣੀ ਸਲੀਵ ਕਟਿੰਗ ਹੋ ਜਾਣੀ ਆ। ਸੈਂਟਰ ਦੇ ਵਿੱਚ ਆਪਾਂ ਕੱਟ ਲਗਾ ਲੈਣਾ। 2 ਇੰਚ ਜਿੰਨਾ ਆਪਾਂ ਫੋਲਡ ਕਰਨਾ, ਉੱਥੇ ਆਪਾਂ ਨੇ ਕੱਟ ਲਗਾ ਲਓ। ਇਹ ਚੀਜ਼ ਆਪਣੀ ਇੱਦਾਂ ਫੋਲਡ ਹੋ ਜਾਣੀ ਹੈ ਤੇ ਇੱਥੇ ਫਿਰ ਫਿਟਿੰਗ ਦਾ ਨਿਸ਼ਾਨ ਲਾ ਲਓ। ਇਹ ਤਰੀਕਾ ਤੁਹਾਨੂੰ ਕਿੱਦਾਂ ਲੱਗਿਆ ਸਾਨੂੰ ਕਮੈਂਟ ਕਰਕੇ ਦੱਸਣਾ, ਤਾਂ ਜੋ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਅੱਗੇ ਬਣਾ ਕੇ ਹਾਜ਼ਰ ਹੋਈਏ।